ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਵਿੱਚ ਇਹ ਬੋਲ ਪ੍ਰਗਟ ਨੇ, ਡਿਠੈ ਸਭੈ ਥਾਵ ਨਹੀਂ ਤੁਧ ਜਿਹਿਆ, ਬੱਧੋ ਪੁਰਖ ਵਿਧਾਤੇ ਤਾਤੂ ਸੋਹਿਆ। ਹੁਣ ਤੁਸੀਂ ਆਖੋਗੇ ਇਹ ਕੀ ਗੱਲ ਹੋਈ ਜੀ ਵੀ ਹਰਿਮੰਦਰ ਸਾਹਿਬ ਦੀ ਸਭ ਤੋਂ ਵੱਧ ਮਹਿਮਾ ਹੈ, ਅੰਮ੍ਰਿਤ ਸਰੋਵਰ ਦੀ ਸਭ ਤੋਂ ਵੱਧ ਮਹਿਮਾ ਹੈ, ਗੁਰਦੁਆਰੇ ਤੇ ਕਈ ਨੇ। ਆਪੇ ਹੀ ਤੇ ਤੁਸੀਂ ਆਂਹਦੇ ਹੋ ਜਿੱਥੈ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਰਾਮ ਰਾਜੇ ਗੁਰ ਸਿੱਖੀ ਸੋ ਥਾਨ ਭਾਲਿਆ ਲੈ ਧੂੜ ਮੁਖ ਲਾਵਾ। ਵੀ ਗੁਰਦੇਵ ਦੇ ਜਿੱਥੇ ਵੀ ਚਰਨ ਪੈ ਗਏ ਉਹ ਜਗ੍ਹਾ ਮੁਕੱਦਸ ਹੈ, ਧੂੜੀ ਮਸਤਕ ਨੂੰ ਲਾਓ, ਜੀਵਨ ਸਫਲਾ ਹੁੰਦਾ ਹੈ। ਤੇ ਜਦੋਂ ਹਰ ਧਰਮਸ਼ਾਲਾ ਵਿੱਚ ਗੁਰੂ ਗ੍ਰੰਥ ਸਾਹਿਬ ਪ੍ਰਗਟ ਨੇ ਤੇ ਹਰਿਮੰਦਰ ਸਾਹਿਬ ਦੀ ਮਹਿਮਾ ਕਿੱਦਾਂ ਵੱਧ ਹੋ ਗਈ? ਪਹਿਲਾ ਕਾਰਨ ਤੇ ਇਹ ਹੈ ਵੀ ਜਿੰਨੇ ਵੀ ਗੁਰਧਾਮ ਨੇ ਤੁਹਾਡੇ ਮੇਰੇ ਵਰਗੇ ਸੇਵਾਦਾਰਾਂ ਬਣਾਏ ਨੇ। ਹਰਿਮੰਦਰ ਸਾਹਿਬ ਆਪਾਂ ਨਹੀਂ ਬਣਾਇਆ। ਬੱਧੋ ਪੁਰਖ ਵਿਧਾਤੇ, the architect of destiny, primal lord, in the form of Guru Ramdas, Guru Arjan. He is the designer of Harmandir Sahib. ਇੱਕ ਡਾਕਟਰ ਨੇ ਅਰਥ ਕੀਤੇ ਇਸ ਪੰਕਤੀ ਦੇ, ਉਹ ਕਹਿੰਦਾ ਹਰਿਮੰਦਰ ਦੀ ਮਹਿਮਾ ਤਾਂ ਵੱਧ ਹੈ ਸਾਰੇ ਗੁਰਸਥਾਨਾਂ ਤੀਰਥਾਂ ਨਾਲੋਂ, ਇਹ ਆਪ ਅਕਾਲ ਪੁਰਖ ਨੇ ਗੁਰੂ ਰਾਮਦਾਸ ਗੁਰੂ ਅਰਜਨ ਬਣ ਕੇ ਹੱਥੀਂ ਸਾਜਿਆ ਹੈ। ਦੂਜਾ ਕਾਰਨ, ਆਪਣੇ ਪਿੰਡਾਂ ਵਿੱਚ ਗੁਰੂ ਘਰ ਨੇ, ਸ਼ਹਿਰਾਂ ਵਿੱਚ ਗੁਰੂ ਘਰ ਨੇ, ਅੱਠੋਂ ਪਹਿਰ ਬਾਣੀ ਦਾ ਜਾਪ ਨਹੀਂ ਚੱਲਦਾ, ਹਰਿਮੰਦਰ ਸਾਹਿਬ ਚੱਲਦਾ ਹੈ। ਤੇ ਜਿੱਥੇ ਜਿੰਨਾ ਸਿੱਖੀ ਦੇ ਸਿਧਾਂਤ ਤੇ ਪਹਿਰਾ ਦਿੱਤਾ ਜਾਵੇਗਾ ਉਹਦੀ ਮਹਿਮਾ ਉਨੀ ਹੀ ਬੁਲੰਦ ਹੋਵੇਗੀ। ਜਿੱਥੇ ਜਿੰਨੀ ਵੱਧ ਕੀਰਤੀ ਹੈ ਓਨਾ ਹੀ ਨਾਮਣਾ ਵੱਧ ਹੁੰਦਾ ਤੀਰਥ ਦਾ। ਤੀਰਥ ਹੁੰਦਾ ਕੀ ਹੈ? ਅੜਸਠ ਤੀਰਥ ਜਹ ਸਾਧ ਭਗਤ ਹੈ, ਜਿੱਥੇ ਬੰਦਗੀ ਕੀਤੀ ਜਾਂਦੀ ਹੈ, ਮਨ ਨੂੰ ਸਾਧਿਆ ਜਾਂਦਾ। ਜਿੱਥੇ ਜਿੰਨੀ ਇਬਾਦਤ ਵੱਧ ਹੈ ਉਨਾ ਰੁਤਬਾ ਬੁਲੰਦ ਹੈ। ਹੁਣ ਆ ਜਾਓ ਉਹ ਸਰੋਵਰ ਜਿਹਦੀ ਸੇਵਾ ਵਿੱਚ ਬਾਬਾ ਬੁੱਢਾ ਸਾਹਿਬ, ਭਾਈ ਸਾਲੋ ਜੀ, ਬਾਬਾ ਸੋਮੇ ਸ਼ਾਹ ਜੀ ਵਰਗੇ ਮਹਾਂਪੁਰਸ਼ ਲੱਗੇ ਰਹੇ। ਦੋ ਕਿਤਾਬਾਂ ਨਹੀਂ ਪੜ੍ਹੀਆਂ ਹੁੰਦੀਆਂ, ਪਤਾ ਨਹੀਂ ਕਿਹੜਾ ਵਿਦਵਾਨੀ ਦਾ ਛੱਜ ਚੁੱਕੀ ਫਿਰਨਗੇ, ਬਹਿ ਕੇ ਗੁਰੂ ਦੀ ਹਜ਼ੂਰੀ 'ਚ ਕੁਫਰ ਤੋਲਣ ਲੱਗ ਪੈਂਦੇ। ਓਹੋ ਪਾਣੀ ਆ ਜੀ, ਉਹਦੀ ਤੇ ਕੋਈ ਤਾਕਤ ਨਹੀਂ। ਉਹ ਤੇ ਅਖੇ ਜਾਤ ਪਾਤ ਮਿਟਾਉਣ ਲਈ ਚੁੱਭੀਆਂ ਲਾਉਣ ਲਈ ਬਣਾਇਆ ਸੀ ਸਰੋਵਰ, ਵੀ ਇਕੱਠੇ ਨਹਾ ਲਿਆ ਕਰਿਓ, ਇੱਥੇ ਬ੍ਰਾਹਮਣ ਵੀ ਨਹਾਵੇ, ਸ਼ੂਦਰ ਵੀ ਨਹਾਵੇ, ਵੈਸ਼ ਵੀ ਨਹਾਵੇ, ਛਤਰੀ ਵੀ ਨਹਾਵੇ, ਬਸ ਇੱਥੋਂ ਤੱਕ ਸੀਮਿਤ ਕਰਤਾ ਸਰੋਵਰ ਨੂੰ। ਭਾਈ ਜੈਤੇ ਨੇ ਬੜਾ ਸੋਹਣਾ ਲਿਖਿਆ ਅੰਮ੍ਰਿਤ ਬਿੱਧ ਬਾਰੇ, ਜਪ ਜਾਪ ਸਵਈਏ ਚੌਪੀ ਆਨੰਦ ਕੋ ਪਾਠ ਸੋ ਪਾਹੁਲ ਤਿਆਰ ਕਰੀਜੈ। ਕਹਿੰਦੇ ਮੈਂ ਜਿਹੜਾ ਅੰਮ੍ਰਿਤ ਛਕ ਕੇ ਭਾਈ ਜੀਵਨ ਸਿੰਘ ਬਣਿਆ ਨਾ, ਉਹ ਗੁਰੂ ਗੋਬਿੰਦ ਸਿੰਘ ਨੇ ਜਪ ਜਾਪ ਸਵਈਏ ਚੌਪੀ ਆਨੰਦ ਦੇ ਪਾਣੀ ਨਾਲ ਤਿਆਰ ਕੀਤਾ ਹੈ।
ਹੁਣ ਬਾਣੀ ਪੜ੍ਹੀ ਪਾਣੀ ਤੇ ਪਾਣੀ ਬਣ ਗਿਆ, ਬੇਹਯਾਤ ਅੰਮ੍ਰਿਤ। ਤੇ ਜਿੱਥੇ ਤਿੰਨ ਚਾਰ ਸੌ ਵਰੇ ਤੋਂ ਕੀਰਤੀ ਹੋ ਰਹੀ ਹੈ, ਬਾਣੀ ਪੜ੍ਹੀ ਜਾ ਰਹੀ ਹੈ, ਉਹ ਪਾਣੀ ਰਹਿ ਗਿਆ। ਪਾਣੀ ਦੇ ਕ੍ਰਿਸਟਲਸ, ਬੈਕਟੀਰੀਆਸ, ਉਹ ਵੀ ਅਸਰ ਕਬੂਲਦੇ ਨੇ। ਨਕਾਰਾਤਮਕ ਤਰੰਗਾਂ, ਸਕਾਰਾਤਮਕ ਤਰੰਗਾਂ, ਪੋਜ਼ਿਟਿਵ ਨੈਗੇਟਿਵ ਵਾਈਬਸ, ਚੜ੍ਹਦੀ ਕਲਾ ਦੇ ਬੋਲਾਂ ਦਾ ਅਸਰ ਹਰ ਇੱਕ ਤੇ ਹੁੰਦਾ ਹੈ। ਬਾਣੀ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਜਲ ਤੇ ਵੀ ਅਸਰ ਕਰਦੀ ਹੈ। ਵਾਟਰ ਕ੍ਰਿਸਟਲਸ ਸਟਰੋਂਗ ਹੋ ਜਾਂਦੇ ਨੇ ਜਿੱਥੇ ਰੱਬ ਦੇ ਨਾਮ ਦਾ ਜਾਪ ਹੋਵੇ। ਹੁਣ ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ ਵੀ ਇਹ ਰੋਗ ਸੋਗ ਮਿਟਾਉਂਦਾ ਹੈ ਸਰੋਵਰ ਦਾ ਜਲ? ਤੋ ਮਹਾਰਾਜ ਕਹਿੰਦੇ ਵਸਦੀ ਸਗਨ ਅਪਾਰ ਅਨੂਪ ਰਾਮਦਾਸਪੁਰ ਹਰ ਹਾਂ, ਨਾਨਕ ਕਸਮਲ ਜਾਹੇ ਨਾਇ ਰਾਮਦਾਸ ਸਰ। ਇੱਥੇ ਸਰ ਲਫ਼ਜ਼ ਹੈ, ਸਰੋਵਰ ਨੂੰ ਆਂਦੇ ਨੇ। ਤੁਸੀਂ ਠੀਕ ਹੈ ਅੰਤਰੀਵ ਅਰਥ ਕਰ ਲਓ ਜੀ, ਨਾਮ ਦੇ ਸਰੋਵਰ ਦੀ ਗੱਲ ਹੈ, ਪਰ ਦੌੜ ਨਹੀਂ ਸਕਦੇ ਵੀ ਇੱਥੇ ਪਾਣੀ ਦੇ ਸਰੋਵਰ ਦੀ ਗੱਲ ਵੀ ਹੋਈ ਹੈ, ਕਿਉਂਕਿ ਸਰ ਲਫ਼ਜ਼ ਪਹਿਲਾਂ ਪਾਣੀ ਲਈ, ਲਿਕੁਇਡ ਸਟੇਟ ਲਈ ਆਉਂਦਾ ਹੈ। ਅੰਤਰੀਵ ਅਰਥ ਬਾਅਦਾਂ ਲੱਗੇਗਾ, ਬਾਹਰ ਮੁਖੀ ਅਰਥ ਤੋਂ ਦੌੜਿਆ ਨਹੀਂ ਜਾ ਸਕਦਾ। ਤੋ ਇੱਕ ਇੰਗਲਿਸ਼ ਦਾ ਡਾਕਟਰ ਲਿਖਦਾ ਹੈ, ਕਹਿੰਦਾ by taking bath in the sacred pool of Guru Ramdas, your all sins, your all sufferings will be washed away. ਤੇਰੇ ਸਾਰੇ ਹੀ ਰੋਗ ਸੋਗ ਮਿਟ ਜਾਣਗੇ। ਇਹ ਗੁਰੂ ਰਾਮਦਾਸ ਦੇ ਸਰੋਵਰ ਦੀ ਮਹਿਮਾ ਹੈ। ਗੁਰ ਕਰਤਾ ਗੁਰ ਕਰਨਹਾਰ, ਗੁਰਮੁਖ ਸੱਚੀ ਸੋਏ, ਗੁਰ ਤੇ ਬਾਹਰ ਕਿਛ ਨਹੀਂ, ਗੁਰ ਕੀਤਾ ਲੋੜੇ ਸੋ ਹੋਏ, ਗੁਰੂ ਜੋ ਚਾਹੇ ਕਰ ਸਕਦਾ ਹੈ। ਖੈਰ, ਕਰਾਮਾਤ ਬੜੀ ਬੁਲੰਦ ਹੈ ਗੁਰੂ ਘਰ ਦੀ। ਮੇਰੇ ਪਿੱਛੇ ਹੀ ਬੈਠੇ ਨੇ ਭਾਈ ਅਵਤਾਰ ਸ਼ਾਹ ਸਿੰਘ ਜੀ। ਤੋ ਇਸ ਸਮਾਗਮ ਤੋਂ ਪਹਿਲਾਂ ਕੋਈ ਸਰੀਰਕ ਪ੍ਰੋਬਲਮ ਕਰਕੇ ਚੌਂਕੜਾ ਨਹੀਂ ਸੀ ਲਗਾ ਪਾ ਰਹੇ। ਤੋ ਸੰਗਤ ਨੂੰ ਬੇਨਤੀ ਕੀਤੀ ਵੀ ਇੱਥੇ ਗੁਰੂ ਨਾਨਕ ਸਾਹਿਬ ਦੇ ਦਰ ਤੇ ਨਾਨਕ ਪਿਆਊ ਸਾਹਿਬ ਜਪਜੀ ਸਾਹਿਬ ਦਾ ਜਾਪ ਕਰਕੇ ਦੇਹ ਅਰੋਗਤਾ ਲਈ ਅਰਦਾਸ ਕਰ ਦਿਓ। ਸੰਗਤ ਨੇ ਕਰ ਦਿੱਤੀ। ਕਰਨ ਵਾਲਾ ਅਜ਼ਮਤਾਂ ਦੇ ਸਹਿਤ ਮਾਲਕ ਖੁਦ ਖੁਦਾ ਗੁਰੂ ਨਾਨਕ ਹੈ, ਗੁਰੂ ਰਾਮਦਾਸ ਹੈ। ਅਰਦਾਸ ਕਰਨ ਦੀ ਦੇਰ ਸੀ, ਉਦੋਂ ਤੋਂ ਹੀ ਚੌਂਕੜਾ ਲੱਗ ਗਿਆ। ਡੇਢ ਦੋ ਦੋ ਘੰਟੇ ਬਹਿ ਜਾਂਦੇ ਨੇ ਹੁਣ। ਆ ਕੱਲ੍ਹ ਪਰਸੋਂ ਦੀ ਗੱਲ ਹੈ। ਠੀਕ ਹੈ, ਜਿਹਦੀ ਭਾਵਨਾ ਹੈ ਉਹਦੇ ਲਈ ਚਮਤਕਾਰ ਹੈ, ਜਿਹਦੀ ਭਾਵਨਾ ਨਹੀਂ ਉਹ ਤੇ ਇਦਾਂ ਕਹਿ ਕੇ ਹੀ ਟਾਲ ਦਿੰਦਾ ਵੀ ਜਾਦੂਗਰ ਤੇ ਬਥੇਰੇ ਹੁੰਦੇ ਨੇ। ਜਿੱਥੇ ਸ਼ਰਧਾ ਹੈ ਉੱਥੇ ਰੱਬ ਹੈ, ਜਿੱਥੇ ਸ਼ਰਧਾ ਨਹੀਂ ਉੱਥੇ ਰੱਬ ਨਾਂ ਦੀ ਕੋਈ ਸ਼ੈ ਨਹੀਂ। ਨਾਲੇ ਬਾਣੀ ਚੋਂ ਸਾਬਤ ਕਰ ਰਿਹਾ ਮੈਂ, ਕੋਈ ਮੇਰੀ ਆਪਣੀ ਵਿਚਾਰਧਾਰਾ ਨਹੀਂ ਹੈ। ਕਿਰਪਾ ਕਟਾਖ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਗੁਰੂ ਰਾਮਦਾਸ, ਗੁਰੂ ਨਾਨਕ, ਗੁਰੂ ਅੰਗਦ ਦੀ ਨਦਰੇ ਨਿਆਮਤ ਹੋ ਜਾਵੇ ਤੇ ਸੁੱਕਿਆਂ ਨੂੰ ਫਲ ਪੈ ਜਾਂਦਾ ਹੈ।
ਨਵੇਂ ਨਰੋਏ ਹੋ ਜਾਈਦਾ ਹੈ।